ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਤਰ ਬਹੁਤ ਤਰ੍ਹਾਂ ਦੇ ਮੰਤਰ, ਅਲੱਗ-ਅਲੱਗ ਧਰਮਾਂ ਦੇ ਮੰਤਰ, ਅਲੱਗ-ਅਲੱਗ ਦੇਵਤਿਆਂ ਦੇ ਮੰਤਰ, ਆਪੋ ਆਪਣੀ ਜਗ੍ਹਾ ਤੇ ਸਾਰੇ ਮੰਤਰ ਬਹੁਤ ਚੰਗੇ ਹੈ, ਪਰ ਜਿਹੜਾ ਪਿਛਲੇ ਤੇਤੀ ਸਾਲਾਂ ਦੇ ਵਿੱਚ ਕਈ ਵਾਰੀ ਅਸੀਂ ਦੇਖਿਆ, ਕਈਆਂ ਨੂੰ ਅਜਮਾਇਆ, ਉਹ ਸਭ ਤੋਂ ਵਧੀਆ ਸਾਨੂੰ ਲੱਗਿਆ ਮੂਲ ਮੰਤਰ। ਜੇ ਅਸੀਂ ਮੂਲ ਮੰਤਰ ਦਾ ਜਾਪ ਕਰਦੇ ਹਾਂ ਤਾਂ ਸਾਨੂੰ ਕੋਈ ਡਰ ਭੈ, ਕੋਈ ਤਰੱਕੀ ਹੋਣ ਚ ਰੁਕਾਵਟ ਨਹੀਂ ਆ ਸਕਦੀ। ਅਸੀਂ ਮੂਲ ਮੰਤਰ ਨੂੰ ਇੱਕ ਸੌ ਅੱਠ ਵਾਰ ਜ਼ਰੂਰ ਪੜ੍ਹਨਾ ਚਾਹੀਦਾ ਹਰ ਇੱਕ ਆਦਮੀ ਨੂੰ। ਮੂਲ ਮੰਤਰ ਭਾਵੇਂ ਤੁਸੀਂ ਗੱਡੀ 'ਚ ਚਲਾਉਂਦਿਆਂ ਕਰੋ, ਟਰੈਕਟਰ ਚਲਾਉਂਦਿਆਂ ਕਰੋ, ਮੋਟਰਸਾਈਕਲ ਚਲਾਉਂਦਿਆਂ ਕਰੋ, ਘਰੇ ਬੈਠ ਕੇ ਕਰੋ। ਜੇ ਜਾਪ ਕਰ ਲਓਗੇ ਦਸ ਮਿੰਟ ਬੈਠ ਕੇ ਤਾਂ ਬਹੁਤ ਜ਼ਿਆਦਾ ਗੁੱਡ। ਤੁਰਦੇ ਫਿਰਦੇ ਵੀ ਕਰ ਸਕਦੇ ਹੋ। ਡੇਲੀ ਇੱਕ ਸੌ ਅੱਠ ਵਾਰ ਮੰਤਰ ਜੇ ਤੁਸੀਂ ਕਰੋਗੇ, ਤੁਹਾਡੀ ਇੱਕ ਇੱਕ ਬਾਡੀ ਦਾ ਪਾਰਟ ਕੋਈ ਕਿਸੇ ਮਾੜੀ ਛਾਇਆ, ਮਾੜੇ ਗ੍ਰਹਿ ਦਾ ਕੋਈ ਪ੍ਰਭਾਵ ਨਹੀਂ ਪਊਗਾ। ਤੇ ਜੇ ਅਸੀਂ ਮੂਲ ਮੰਤਰ ਦਾ ਜਾਪ ਕਰੀਏ ਤਾਂ ਤੁਸੀਂ ਆਪਣੇ ਆਪ 'ਚ ਇੱਕ ਸਾਲ ਬਾਅਦ ਤੁਸੀਂ ਦੇਖੋਗੇ ਕਿ ਉਹਦਾ ਕੀ ਨਜ਼ਾਰਾ, ਕੀ ਫਾਇਦੇ ਤੇ ਮਹਾਰਾਜ ਤਰੱਕੀਆਂ ਬਖਸ਼ੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।